ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈੱਸ ਕਾਨਫ਼ਰੰਸ ਜਿਹੜੀ ਆ, ਇਹਦਾ ਇੱਕ ਖਾਸ ਮਹੱਤਵ ਆ। ਭਾਵੇਂ ਮੈਂ ਪਿਛਲੇ ਦਿਨੀਂ ਅੰਮ੍ਰਿਤਸਰ ਵਿਖੇ ਵੀ ਫੈਕਟਸ ਐਂਡ ਫਿਗਰ ਦੇ ਨਾਲ ਸਾਰੀ ਪ੍ਰੈਸ ਨੂੰ ਸੰਬੋਧਨ ਹੋਇਆ ਸੀ, ਪਰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਦੀ ਜ਼ਿੰਮੇਵਾਰੀ ਤੇ ਇਹਦੀਆਂ ਡਿਊਟੀਆਂ ਤੇ ਬਾਖੂਬੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਕੌਮ ਦੀ ਸੰਸਥਾ ਤੇ ਪ੍ਰਧਾਨ ਦਾ ਫਰਜ਼ ਵੀ ਬਣਦਾ ਕਿ ਇਹਦੇ ਜਿਸ ਵੇਲੇ ਵੀ ਕਿਸੇ ਪਾਸਿਓਂ ਹਮਲਾ ਹੁੰਦਾ, ਉਹਨਾਂ ਦਾ ਠੀਕ ਢੰਗ ਨਾਲ ਜਵਾਬ ਤੇ ਉਹਨਾਂ ਤੇ ਪਹਿਰਾ ਵੀ ਦੇਵੇ। ਸੋ ਮੈਂ ਸਮੁੱਚੀ ਕੌਮ ਨੂੰ, ਕਿਉਂਕਿ ਕਈਆਂ ਦੇ ਆਪਣੇ ਆਪਣੇ ਢੰਗ ਆ, ਪਰ ਮੈਂ ਆਪਣੇ ਢੰਗ ਨਾਲ ਕਹਿਣਾ ਚਾਹੁੰਦਾ ਕਿ ਮੈਂ ਬਤੌਰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਕਿਸੇ ਵੀ ਢੰਗ ਦੀ ਸਰਕਾਰੀ ਦਖਲਅੰਦਾਜ਼ੀ ਜਿਹੜੀ ਆ, ਉਹ ਨਹੀਂ ਹੋਣ ਦੇਣੀ। ਇਹ ਮੈਂ ਤਾਂ ਜ਼ੋਰ ਦੇ ਕੇ ਕਹਿ ਰਿਹਾ ਕਿਉਂਕਿ ਬਹੁਤ ਦਿਨ ਤੋਂ ਮੀਡੀਆ ਲਗਾਤਾਰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਕਿਉਂ ਨਹੀਂ ਕਰਦੀ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ itself elected constitutional body ਆ, ਜਿਵੇਂ ਹਰ ਇੱਕ ਐਕਟ ਅਧੀਨ ਵੱਖ-ਵੱਖ ਜਿਹੜੇ ਅਦਾਰੇ ਉਹ ਕੰਮ ਕਰਦੇ ਆ ਤੇ ਜੇ ਉਹਨਾਂ ਦੇ ਵਿੱਚ ਕੋਈ ਸਿਸਟਮ ਖਰਾਬ ਹੁੰਦਾ ਤੇ ਉਹ ਆਪਣੇ ਆਪ ਨੂੰ ਆਪ ਠੀਕ ਕਰਦੇ ਆ। ਸੋ ਮੈਂ ਤਾਂ ਕਹਿ ਰਿਹਾ ਕਿ 105 ਸਾਲ ਦੇ ਲੰਬੇ ਇਤਿਹਾਸ ਦੇ ਵਿੱਚ ਕਿਵੇਂ ਵੀ ਇਦਾਂ ਦਾ ਸਮਾਂ ਨਹੀਂ ਆਇਆ ਜਿਹੜਾ ਆ ਸਮਾਂ ਹੁਣ ਚੱਲ ਰਿਹਾ। ਪਹਿਲਾਂ ਵੀ ਇੱਕ ਅਸੈਂਬਲੀ ਦੇ ਵਿੱਚ ਐਕਟ ਦੀ ਅਮੈਂਡਮੈਂਟ ਦੇ ਰੂਪ ਦੇ ਵਿੱਚ ਸਿੱਧੀ ਚੁਣੌਤੀ ਦਿੱਤੀ ਗਈ ਸੀ, ਜਿਹੜੀ ਕਿ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ 105 ਸਾਲ 'ਚ ਦਿੱਤੀ। ਉਦੋਂ ਬਾਅਦ ਆ ਜਿਹੜਾ ਹਮਲਾ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਦੇ ਸਾਰੇ ਪ੍ਰਬੰਧ ਨੂੰ ਤਹਿਸ ਨਹਿਸ ਕਰਨ ਲਈ ਇੱਕ ਨਵੀਂ ਯੋਜਨਾ ਢੰਗ ਘੜਿਆ। ਇਹਦੇ ਪਿੱਛੇ ਭਾਵਨਾ ਜਿਹੜੀ ਆ, ਉਹ ਭਾਵਨਾ ਆ ਕਿ ਜਿਵੇਂ ਹਰਿਆਣਾ ਕਮੇਟੀ ਵੱਖਰੀ ਹੋਈ, ਬਾਕੀ ਬੋਰਡ ਵੱਖਰੇ ਹੋਏ, ਇਸੇ ਹੀ ਤਹਿਤ ਇਹਨੂੰ ਐਸ ਪਰਿਭਾਸ਼ਾ ਦੇ ਵਿੱਚ ਲਿਆ ਕੇ ਇੱਕ ਸਿੱਧਾ, ਇੱਕ ਅਸਿੱਧਾ ਹਮਲਾ, ਇੱਕ ਸਿੱਧਾ ਹਮਲਾ, ਇੱਕ ਅਸਿੱਧਾ ਹਮਲਾ, ਤੇ ਉਹਦੇ ਵਿੱਚ ਸ਼ਾਇਦ ਬਾਕੀ ਵੀ ਭਾਈਵਾਲ ਆ ਕਿ ਸਿੱਖ ਕੌਮ ਦੀ ਜਿਹੜੀ ਸ਼ਕਤੀ ਹੈ, ਇਹਨੂੰ ਖੇਰੂੰ ਖੇਰੂੰ ਕਿਵੇਂ ਕਰਨਾ। ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਨਾਲ ਕਿਸੇ ਜਿਹੜੇ ਰਾਜਸੀ ਨੇਤਾ ਨੂੰ ਮਿਲਿਆ ਤੇ ਉਸ ਵੇਲੇ ਇਹ ਕਾਰਜ ਚੱਲਦਾ ਸੀ ਕਿ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣਾਇਆ ਜਾਵੇ। ਉਹ ਜਿਹੜੇ ਉਸ ਸੰਬੰਧ ਵਿੱਚ ਮਿਲੇ, ਮੈਂ ਨੇਤਾ ਦਾ ਨਾਂ ਨਹੀਂ ਲੈਣਾ, ਪੁਰਾਣਾ ਆ ਸਮਾਂ। ਉਹ ਕਹਿੰਦੇ ਆ ਵੀ ਹੁਣ ਤਾਂ ਟੌਹੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਪੰਜਾਬ ਮੇਂ ਰਾਜ ਕਰਤੇ ਹੋ, तो फिर ਇੰਡੀਆ ਮੇਂ ਰਾਜ ਕਰੇਂਗੇ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਾਰਗੇਟ ਤੇ ਰਹੀ ਆ, ਪਰ ਐਸ ਹੱਦ ਤੱਕ ਟਾਰਗੇਟ ਤੇ ਚਲੇ ਜਾਊਗੀ ਕਿ ਸਿੱਧੀ ਚੁਣੌਤੀ। ਮੈਂ ਆਪਣੇ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਅੱਜ ਧਾਮੀ ਪ੍ਰਧਾਨ ਆ, ਕੱਲ੍ਹ ਨੂੰ ਹੋਰ ਆ ਜਾਊਗਾ। ਸੰਸਥਾ ਸਿੱਖ ਕੌਮ ਦੀ ਆ, ਤੇ ਜੇ ਇਹ ਦਖਲਅੰਦਾਜ਼ੀਆਂ ਐਵੇਂ ਰਹੀਆਂ ਤੇ ਕੌਮ ਦੀ ਇਹ ਜਿਹੜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਐਕਟ 1925 ਦੇ ਤਹਿਤ ਚੱਲਦੀ ਆ, ਉਹਦੀ ਸੋਲ ਆਫ ਦਾ ਇਸ ਜਿਹੜਾ ਆਪਣਾ ਐਕਟ ਆ, ਉਹਦੀ ਮੇਰਾ ਖਿਆਲ ਆ ਬਹੁਤ ਵੱਡੀ ਇੱਕ ਅਵਹੇਲਣਾ ਹੋ ਜਾਊਗੀ। ਸੋ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਹਿਯੋਗ ਕਰੋ। ਕੀ ਸਹਿਯੋਗ ਕਰੀਏ? ਪੁਲਿਸ ਨੂੰ ਅੰਦਰ ਵਾੜਨ ਦਾ ਸਹਿਯੋਗ ਕਰੀਏ? ਪੁਲਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰਲੇ ਪ੍ਰਬੰਧ ਦਾ ਸਹਿਯੋਗ ਕਰੀਏ? ਫਿਰ ਇਹ ਪਿਰਤ ਕਿਵੇਂ ਚੱਲੂਗੀ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਭਗ ਇੱਕ ਪਾਸੇ ਹੋ ਜਾਊ, ਫਿਰ ਸਿੱਧੇ ਪ੍ਰਬੰਧ ਸਰਕਾਰਾਂ ਦੇ ਹੋ ਜਾਣਗੇ। ਮੈਂ ਤਾਂ ਇਹ ਵੀ ਕਈ ਵਾਰੀ ਕਹਿਣਾ ਕਿ ਮੇਰੇ ਕਈ ਵੀਰ ਜਿਹੜੇ ਅੱਜ ਤੱਕ ਪੁਲਿਸ ਨੂੰ ਕੋਸਦੇ ਆ ਜੀ, ਮੁਕਾਬਲੇ ਕੀਤੇ ਜੀ, ਨਹੀਂ ਆਹ ਕੀਤਾ ਜੀ, ਤੇ ਅੱਜ ਹੁਣ ਆਪਾਂ ਫਿਰ ਉਹਨਾਂ ਤੇ ਡਿਪੈਂਡ ਕਰਦੇ ਆ। ਮੇਰਾ ਇਹ ਭਾਵ ਨਹੀਂ ਕਿ ਮੈਂ ਪੁਲਿਸ ਨੂੰ ਕੋਸਦਾ, ਮੇਰਾ ਕਹਿਣ ਤੋਂ ਭਾਵ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਫਿਰ ਆਪਾਂ ਇਹ ਬਲੀਵ ਕਰਨ ਲੱਗ ਪਏ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਆਪਾਂ ਪੁਲਿਸ ਕੋਲੋਂ ਸਾਰੇ ਫੈਸਲੇ ਕਰਾਈਏ। ਸੋ ਇਹਦੇ ਤਹਿਤ ਮੈਂ ਆਪਣਾ ਬਤੌਰ ਪ੍ਰੈਜ਼ੀਡੈਂਟ ਇਹ ਪੱਖ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਕਿ ਮੈਂ ਜਿੰਨਾ ਚਿਰ ਤੁਸੀਂ ਮੈਨੂੰ ਚੌਂਕੀਦਾਰਾ ਦਿੱਤਾ ਆ, ਮੈਂ ਚੌਂਕੀਦਾਰੇ ਦੇ ਤੌਰ ਤੇ ਕਹਿੰਦਾ ਰਹਿਣਾ, ਜਾਗਦੇ ਰਹੋ। ਦੂਸਰਿਆਂ ਨੂੰ ਚੰਗਾ ਨਹੀਂ ਲੱਗਣਾ, ਇਹ ਮੈਨੂੰ ਵੀ ਪਤਾ, ਕਿਉਂਕਿ ਸਤਿਗੁਰੂ ਜੀ ਦੇ ਸਰੂਪਾਂ ਬਾਬਤ ਆ। ਪਰ ਜਿਹੜੇ ਇੱਕ ਨੈਰੇਟਿਵ ਸੈੱਟ ਕਰ ਦਈਏ, ਉਹਦੇ ਵਿੱਚੋਂ ਫਿਰ ਨਿਕਲਣਾ ਕਿਵੇਂ ਆ, ਉਹ ਖਿਲਵਾੜ ਕਿਵੇਂ ਕਰਨਾ ਤੇ ਉਹਦੇ ਪਿੱਛੇ ਮਨਸ਼ਾ ਕੀ ਆ, ਇਹ ਮੈਂ ਤੁਹਾਡੇ ਨਾਲ ਜ਼ਰੂਰੀ ਇੱਕ ਸਾਂਝੀ ਕਰਨੀ ਚਾਹੁੰਦਾ ਸੀ। ਹੁਣ ਮੈਂ ਇੱਕ ਜਿਹੜੀ ਤੁਹਾਡੇ ਨਾਲ, ਕਿਉਂਕਿ ਵਕੀਲ ਦੇ ਤੌਰ ਤੇ ਨਹੀਂ, ਅਦਰਵਾਈਜ਼ ਵੀ ਹਰ ਇੱਕ ਸੰਸਥਾ ਬਣਦੀ ਆ, ਉਹਦੇ ਕਾਨੂੰਨ ਕਾਇਦੇ ਹੁੰਦੇ ਆ। ਇੱਕ ਸਾਡਾ IPC, CrPC procedure, ਉਹਦੇ ਵਿੱਚ ਅਮੈਂਡਮੈਂਟ ਹੋ ਗਈ। ਇੱਕ ਸਿਵਲ ਪ੍ਰੋਸੀਜਰ ਕੋਡ ਆ, ਜਿਹਨੂੰ ਆਪਾਂ CPC ਦੇ ਤੌਰ ਤੇ ਕਹਿੰਦੇ ਆ। ਆਹ ਇੱਕ ਪਬਲਿਕ ਚੈਰੀਟੇਬਲ ਜਿਹੜੇ ਆ, ਉਹਦਾ ਸੈਕਸ਼ਨ 92 ਆ। ਇਹ ਉਹਨੂੰ ਕੇਵਲ ਦਾ ਕੇਵਲ ਡੀਲ ਕਰਦਾ ਪਬਲਿਕ ਚੈਰਿਟੀਜ਼। ਇਹਦੇ ਵਿੱਚ ਕੀ ਆ? ਇਹਦੇ ਵਿੱਚ ਕਿਸੇ ਵੀ ਕਿਸਮ ਦਾ removing of any trustee, appointing a new trustee, vesting any property in the trust, directing accounts and inquiries, declaring what proportion of the trust or in the interest therein shall be allocated। ਇਹ ਸਾਰੇ ਇਹਦੇ ਸੈਕਸ਼ਨ 92 ਆਫ ਦਾ ਸੀਪੀਸੀ ਇਹਦੇ ਵਿੱਚ ਦਿੱਤੇ ਆ ਕਿ ਕੋਈ ਵੀ ਜਿਹੜਾ ਐਕਟ ਆ, ਕੋਈ ਵੀ ਸੰਸਥਾ ਆ, ਉਹਨੂੰ ਕਿਵੇਂ ਚਲਾਇਆ ਜਾਣਾ ਇਹਦੇ ਵਿੱਚ ਆ। ਆ ਜਿਹੜਾ ਸਾਡਾ ਸਿੱਖ ਜੁਡੀਸ਼ੀਅਲ ਕਮਿਸ਼ਨ ਤੇ ਐਸਜੀਪੀਸੀ ਦਾ ਜਿਹੜਾ ਸਾਡਾ ਐਕਟ ਆ, ਇਹਦਾ ਸੈਕਸ਼ਨ 142 ਆ। ਇਹਦੇ ਵਿੱਚ ਇਹਨੂੰ ਐਗਜ਼ੈਂਪਸ਼ਨ ਜਿਹੜਾ 92 ਸੈਕਸ਼ਨ ਸਾਡੇ ਤੇ ਲਾਗੂ ਨਹੀਂ ਹੁੰਦਾ। ਇਹ ਮੈਂ ਤਾਂ ਕਲੀਅਰ ਕਰ ਰਿਹਾ, ਤੁਸੀਂ ਵੱਡੀ ਪ੍ਰੈਸ ਆ ਤੇ ਇੱਥੇ ਰਾਜਧਾਨੀ ਦੇ ਵਿੱਚ ਬੈਠੇ ਆ, ਇਹ ਸਵਾਲ ਵੀ ਕਰਨੇ ਚਾਹੀਦੇ ਆ। ਠੀਕ ਆ, ਮੈਂ ਆਪਣੇ ਤੌਰ ਦੇ ਉੱਤੇ ਤੁਹਾਨੂੰ ਇਹ ਜਿਹੜਾ ਗੱਲ ਕਹਿਣੀ ਚਾਹੁੰਦਾ ਤੇ ਤੁਸੀਂ ਤਸਦੀਕ ਕਰ ਲਿਓ। ਔਰਕ ਲਿਆ ਕੇ ਸਰਕਾਰ ਅੱਜ ਮਨਸ਼ਾ ਕਿੱਥੇ ਫਿਕਸ ਕਰਦੀ ਆ ਕਿ 328 ਸਰੂਪ ਦੱਸੋ ਕਿੱਥੇ ਗਏ। ਇਹ ਇੱਕ ਮੋਡ ਆਫ ਉਹਨਾਂ ਦਾ ਅਟੈਕ ਹੈਗਾ ਜਿਹੜਾ ਉਹ ਰੋਜ਼ ਹਰ ਵੇਲੇ ਕਰਦੇ ਆ ਡਿਬੇਟਾਂ 'ਚ ਵੀ ਤੇ ਉਵੇਂ ਵੀ। ਹੁਣ ਇਹਦੇ ਵਿੱਚ ਕੀ ਆ? Right of interested person to complain to commission in respect of misfeasance etcetera। ਇਹ ਮੈਂ ਸਪੈਸੀਫਿਕਲੀ ਤਾਂ ਕਹਿ ਰਿਹਾ ਕਿਉਂਕਿ ਸਰਕਾਰ ਦੀ ਮਨਸਾ ਦਾ ਪਤਾ ਲਾਉਣਾ ਪਊ। ਫਿਰ ਕੱਲ ਨੂੰ ਫਿਰ ਕੋਈ ਵੀ ਹੋਇਆ ਕਰੂਗਾ ਇਦਾਂ ਤੇ ਫਿਰ ਆ ਕੇ ਸ਼੍ਰੋਮਣੀ ਕਮੇਟੀ ਸਿੱਧੇ ਦਖਲਅੰਦਾਜ਼ੀ ਕਰਿਆ ਕਰਨਗੇ। ਇਹਦੇ ਵਿੱਚ notwithstanding anything contained in section 92 of the Code of Civil Procedure 1908 or in the Specific Relief Act 1897 77, any person having interest in a notified Sikh Gurdwara may, without joining any of the other persons interested therein, make any application to the commission against the board। ਹੁਣ ਇਹ ਗੱਲਾਂ ਅੱਜ ਦੇਖਣੀਆਂ ਪੈਣਗੀਆਂ ਵੀ ਇਹ ਪੁਲਿਸ ਦਾ ਕਾਰਜ ਆ ਜਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਕਾਰਜ ਆ। The executive committee of the board or the committee or against any member, ਇਹਦੇ ਵਿੱਚ ਮੈਂਬਰ ਵੀ ਰੱਖੇ ਹੋਣੀ, or past member of the board, of the executive committee or of the committee against any office holder or past office holder of the Gurdwara against any employee. Specifically, there is mentioned against any employee, past or present, of the board or Gurdwara in respect of any alleged misfeasance and breach of trust, neglect of duty, abuse of powers conferred by this in any alleged expenditure.
or a purpose not authorized by this act. ਇਹਦੇ ਵਿੱਚ ਸਪੈਸੀਫਿਕਲੀ ਦਿੱਤਾ, ਕੋਈ ਮੈਂਬਰ, ਕੋਈ ਐਗਜ਼ੈਕਟਿਵ ਦਾ ਮੈਂਬਰ, ਕੋਈ EMPLOYEE ਤੇ ਕੋਈ ਵੀ ਅਦਰਵਾਈਜ਼ ਜਿਹੜਾ ਉਹਦੇ ਵਿੱਚ ਮੁਲਾਜ਼ਮ ਆ, ਉਹਦੇ ਅਗੇਂਸਟ ਜਿਹੜੀ ਆ ਸੈਕਸ਼ਨ 142 ਥੱਲੇ ਮੈਂਬਰ ਦੀ ਵੀ ਮੈਂਬਰਸ਼ਿਪ ਜਾ ਸਕਦੀ ਆ ਤੇ ਨਾਲ ਜਿਹੜਾ ਕੋਈ EMPLOYEE ਆ, ਉਹਦੇ ਖਿਲਾਫ ਵੀ ਐਕਸ਼ਨ ਕੀਤਾ ਜਾ ਸਕਦਾ। ਇਹਦੇ ਵਿੱਚ ਪ੍ਰੋਵਾਈਡਡ ਇੱਕ ਨਹੀਂ ਕੀਤਾ। ਉਹ ਪ੍ਰੋਵਾਈਡਡ ਕੀ ਆ? ਉਹਦੇ ਵਿੱਚ ਟਾਈਮ ਲਿਮਿਟ ਪਾਇਆ ਕਿ 6 ਸਾਲ ਤੋਂ ਜੇ ਉੱਤੇ ਬਾਅਦ ਕੰਪਲੇਂਟ ਕਰਦਾ, ਫੇਰ ਨਹੀਂ ਐਂਟਰਟੇਨ ਹੋਊਗੀ, ਜੇ 6 ਸਾਲ ਤੋਂ ਬਾਅਦ ਕਰਦਾ। ਸੋ ਮੇਰਾ ਕਹਿਣ ਤੋਂ ਭਾਵ ਹੈ ਤਾਂ ਤੁਹਾਨੂੰ ਸੀਪੀਸੀ ਤੇ ਇਹ ਮੈਂ ਸਿੱਖ ਗੁਰਦੁਆਰਾ ਐਕਟ ਦੀ ਸੈਕਸ਼ਨ 142 ਇਹ ਤਾਂ ਕੋਟ ਕਰ ਰਿਹਾ ਕਿਉਂਕਿ ਤੁਸੀਂ ਪੜ੍ਹੇ ਲਿਖੇ ਵਿਦਵਾਨ ਆ ਸਾਰੇ ਇੱਥੇ ਪ੍ਰੈਸ ਵਾਲੇ। ਇਹ ਇੱਕ ਜਾਣ ਬੁੱਝ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀ ਦਿੱਤੀ ਜਾ ਰਹੀ ਆ। ਇੱਕ ਜਿਹੜਾ ਸਭ ਤੋਂ ਵੱਡਾ ਹੋਰ ਜਿਹੜਾ ਮੈਂ ਪਹਿਲਾਂ ਵੀ ਜ਼ੋਰ ਦੇ ਕੇ ਕਿਹਾ ਸੀ ਤੇ ਅੱਜ ਫੇਰ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਤੇ ਆਪਾਂ ਨੂੰ ਇਹ ਗੱਲ ਪੁੱਛਣੀ ਵੀ ਚਾਹੀਦੀ ਆ, ਕਈ ਵਾਰੀ ਆਪਾਂ ਸਵਾਲ ਨਹੀਂ ਕਰਦੇ। ਆ ਇੱਕ ਹੈਗਾ before the Honourable High Court, ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਆ reply of by way of an affidavit, ਇਹ ਸਰਕਾਰ ਨੇ, ਮੈਂ ਨਹੀਂ ਦਿੱਤਾ, ਇਹ ਸਰਕਾਰ ਨੇ ਦਿੱਤਾ। ਇਹਦੇ ਮੈਂ ਪੈਰਾ ਵਾਈਜ਼ ਤਾਂ ਥੋੜ੍ਹਾ ਜਿਹਾ ਕਰ ਰਿਹਾ ਤੁਹਾਡੇ ਨਾਲ ਸਾਰਿਆਂ ਨਾਲ ਕਿ ਪੈਰਾ ਨੰਬਰ 3 ਇਹ ਮੈਂ ਸਪੈਸੀਫਿਕਲੀ, ਤੁਸੀਂ ਭਾਵੇਂ ਕੋਲ ਹੋ ਕੇ ਲੈ ਲਿਓ। ਇਹਦੇ ਵਿੱਚ ਜੋ ਮੈਂ ਕਹਿ ਰਿਹਾ, ਇਨ ਬਿਨ ਸਰਕਾਰ ਨੇ ਕਿਹਾ ਆ, ਪੁਲਿਸ ਨੇ ਇਨ ਬਿਨ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਕਿਸੇ ਪੱਖ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ। ਸਟੇਟ ਆਫ ਪੰਜਾਬ ਕਹਿ ਰਹੀ ਆ। It was recommended that the Shiromani Gurdwara Prabandhak Committee has already taken appropriate action on the subject matter of the application and no further action was required on the aforesaid applications. ਔਰ ਜਿਹਦੇ ਵਿੱਚ ਜਿਹੜਾ ਸਭ ਤੋਂ ਇੱਕ ਇੰਪੋਰਟੈਂਟ ਆ, Mrs. Vibha Rana, Judicial Magistrate, Amritsar, has dismissed this case. The copy of the status report filed in the court and the order dated 8/4/21 passed by the Honorable Court are attached for kind perusal. Besides, the Shiromani Gurdwara Prabandhak Committee has already taken action on the subject. So, keeping in view the aforesaid facts, no further action is required to be taken on the aforesaid applications and the same be ordered to be consigned to the record room. ਔਰ ਸਪੈਸੀਫਿਕਲੀ ਇਹਦੇ ਵਿੱਚ ਜਿਹੜੀਆਂ ਆਹ ਦੋ ਤਿੰਨ ਪੈਰੇ ਦੇ ਵਿੱਚ, ਪੈਰਾ ਨੰਬਰ 3 ਦੇ ਵਿੱਚ ਇਹਦੇ ਵਿੱਚ ਉਦਣ ਵੀ ਮੈਂ ਕੋਟ ਕੀਤਾ ਸੀ, ਤੁਸੀਂ ਵੀ ਇਹਦੇ ਵਿੱਚ ਲਾ ਲਿਓ। ਇਹਦੇ ਵਿੱਚ ਹੈਗਾ, the Shiromani Gurdwara Prabandhak Committee has taken required appropriate action against its officials and employees as per the order of five Singh Sahiban issued by Shri Akal Takht Sahib, which is considered the highest court of Sikhs. After taking into consideration the report of the internal committee, after hearing the matter, as the matter pertains to internal arrangements of the Shiromani Gurdwara Prabandhak Committee, no action can be taken in the matter, as the Shiromani Gurdwara Prabandhak Committee is competent authority to take action in this respect, which has already been taken and as per procedure. ਹੁਣ ਇਹਦੇ ਵਿੱਚ ਜਿਹੜੇ ਆ ਇੱਕ ਪੈਰਾ, ਪੈਰੇ ਨੰਬਰ 3 ਦੀ ਕੰਟੀਨਿਊਸ਼ਨ ਆ। ਇਹ ਕੰਟੀਨਿਊਸ਼ਨ ਦੇ ਵਿੱਚ ਕੀ ਆ? ਇਹਦੇ ਵਿੱਚ ਬਿਲਕੁਲ ਜਿੱਦਾਂ ਬੱਲਬ ਜਗਾ ਕੇ ਹਨੇਰੇ ਨੂੰ ਦੂਰ ਕਰ ਦਈਦਾ, ਐਵੇਂ ਹੀ ਇਹ ਮੈਂ ਸਪੈਸੀਫਿਕਲੀ ਕਿਉਂ ਕੋਟ ਕਰ ਰਿਹਾ ਕਿ ਸ਼੍ਰੋਮਣੀ ਕਮੇਟੀ ਦੇ ਉੱਤੇ ਹਮਲਾ ਦੋਹਰਾ ਆ। ਇੱਕ ਪਾਸੇ ਸਰਕਾਰ ਕੋਰਟਾਂ ਦੇ ਵਿੱਚ ਕੁਝ ਕਹਿ ਰਹੀ ਆ ਤੇ ਦੂਜੇ ਪਾਸੇ ਆ ਜਿਹੜਾ ਐਕਸ਼ਨ ਕਰਕੇ ਸਿੱਧਾ ਹਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਆ, ਜਿਹੜਾ ਕਿਸੇ ਤਰ੍ਹਾਂ ਵੀ ਜਿਹੜਾ ਆਪਣਾ ਸਹਿਣ ਨਹੀਂ ਕੀਤਾ ਜਾ ਸਕਦਾ। ਇਹ ਮੈਂ ਥੋੜਾ ਜਿਹਾ ਤੁਹਾਡੇ ਜ਼ਰੂਰ ਰੂਬਰੂ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ, ਮੇਰੇ ਤੋਂ ਵੱਧ ਤੁਸੀਂ ਜਾਣਦੇ ਆ। ਇਹਦੇ ਵਿੱਚ ਕੋਈ ਕਸਰ ਨਹੀਂ ਛੱਡੀ ਇਹਦੇ ਵਿੱਚ, ਤਾਂ ਕਿ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਮੈਂ ਤੁਹਾਨੂੰ ਪੜ੍ਹ ਦਿੰਦਾ ਸਾਰਾ। Shiromani Gurdwara Prabandhak Committee is the prime and supreme religious constitutional institution of the Sikh, which came into existence through the Sikh Gurdwara Act 1925 under the constitution in which the General House is formed by the members elected by the Sikh Sangat from different states to represent Sikh religion, and with the inclusion of Jathedars of five Takhts, the institution self competent to take decisions relating to its internal and administrative members, being the constitutional independent institutions. All the important decisions relating to the religion and community are taken in the shape of resolutions passed in the General House of the Shiromani Gurdwara Prabandhak Committee. The Shiromani Gurdwara Prabandhak Committee has taken required appropriate action against the aforesaid officials and employees as per the order of the five Singh Sahiban, which is considered the highest court of the Sikhs, after taking consideration of the report of the internal committee, after hearing the matter, because the matter pertains to the internal arrangement of the Shiromani Gurdwara Prabandhak Committee. So no further action can be taken in the matter. Prabandhak Committee is the competent authority to take action in this respect, which has already been taken. ਹੁਣ ਇਹਨਾਂ ਨੂੰ ਪੁੱਛੋ ਭਈ ਆ ਫਿਰ ਐਫੀਡੇਵਿਟ ਝੂਠਾ ਦਿੱਤਾ, ਕਿਉਂ ਇਸ ਐਫੀਡੇਵਿਟ ਤੋਂ ਮੁਨਕਰ ਹੋ ਰਹੇ? ਹਾਲੇ ਪਟੀਸ਼ਨ ਪੈਂਡਿੰਗ ਆ, ਫਰਵਰੀ ਦੇ ਵਿੱਚ ਉਹਦੀ ਡੇਟ ਆ। ਸੋ ਮੇਰਾ ਕਹਿਣ ਤੋਂ ਭਾਵ, ਮੈਂ ਤਾਂ ਤੁਹਾਨੂੰ ਇਹ ਕੋਟ ਕਰ ਰਿਹਾ ਤਾਂ ਕਿ ਸਾਰੇ ਪੱਖ ਤੁਹਾਡੇ ਕੋਲ ਕਲੀਅਰ ਹੋ ਜਾਣ। ਹੁਣ ਇਹ ਤੋਂ ਬਾਅਦ para number 9 of the reply ਜਿਹੜਾ ਆ, ਉਹਦੇ ਵਿੱਚ ਕੀ ਆ? That so far as the question of commission of offence under section 295 of the IPC is concerned, it is submitted that SGPC is the supreme religious statutory institution of the Sikh community constituted under Sikh Gurdwara Act 1925. This issue relating to the missing of 328 Sarup of Holy Guru Granth Sahib was considered an administrative issue of the SGPC, and it has taken action against its erring officials in accordance with its rules and regulations as per the order of five Singh Sahiban issued from Shri Akal Takht Sahib, which is considered the highest court of Sikhs, after taking into consideration the report of the internal committee formed by the SGPC. The petition, moreover, the respondent number 2 and 3 have inquired into the entire matter. ਇਹ ਜਿਹੜੇ 2 ਐਂਡ 3 ਕੌਣ ਨੇ? ਇਹ 2 ਐਂਡ 3 ਜਿਹੜੇ ਇਹਦੇ ਵਿੱਚ ਰਿਸਪੋਂਡੈਂਟ ਆ, Commissioner of Police Amritsar, Deputy Commissioner of Police Amritsar. Respondent number 2 and 3 have inquired into the entire matter in depth. ਇਹ ਐਫੀਡੇਵਿਟ ਕਹਿ ਰਿਹਾ। ਪੁਲਿਸ ਕਿੱਦਾਂ ਹੁਣ, ਕਿਉਂਕਿ ਸਰਕਾਰ ਕਿਵੇਂ ਯੂਟਿਲਾਈਜ਼ ਕਰ ਰਹੀ ਆ, in accordance with the law on the basis of the application lodged by the petitioners and other devotees, and thereafter formed an opinion that no action was required to be taken by the respondent number 2 to 4 as per demand of the petitioner and others. Petitioner ਕੌਣ ਆ? ਪਟੀਸ਼ਨਰ ਹੈਗੇ ਆ ਇਸ ਕੇਸ ਦੇ ਵਿੱਚ ਆਪਣੇ ਜਿਹੜੇ ਸਦਭਾਵਨਾ ਵਾਲੇ ਆ। ਸੋ ਇਹ ਮੈਂ ਨਹੀਂ ਕਹਿ ਰਿਹਾ, ਇਹ ਪੈਰਾ ਨੰਬਰ 9 ਦੇ ਵਿੱਚ ਉਹਨੇ ਸਾਰੀ ਜਿਹੜੀ ਇਹਦੀ ਕਲੈਰਿਟੀ ਕਰ ਦਿੱਤੀ ਆ। ਸੋ ਦੂਸਰੀ ਜਿਹੜੀ ਹੁਣ ਮੈਂ ਇੱਕ ਸਭ ਤੋਂ ਇੰਪੋਰਟੈਂਟ ਆ, ਉਹਨੂੰ ਆਪਾਂ ਕਈ ਵਾਰੀ ਪੱਤਰਕਾਰ, ਕਿਉਂਕਿ ਤੁਸੀਂ ਤਾਂ ਬਰੀਕੀ 'ਚ ਜਾਣ ਵਾਲੇ ਆ, ਤੁਸੀਂ ਵਾਲ ਦੀ ਖੱਲ ਵੀ ਕਈ ਵਾਰੀ ਲਾਹੁੰਦੇ ਆ। ਮੈਂ ਜਿੰਨਾ ਸਫਾਈ ਦਊਂਗਾ, ਸ਼ਾਇਦ ਸਫਾਈ ਦੇ ਨਾਲ ਕੋਈ ਸਹਿਮਤ ਨਾ ਹੋਵੇ ਕੀ ਬੋਲ ਰਿਹਾ, ਪਰ ਮੈਂ ਬੋਲ ਤਾਂ ਰਿਹਾ ਕਿ ਇਹਨਾਂ ਨੂੰ ਰੱਖਿਆ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਹ ਸਾਰਾ ਪਾਰਟ ਆਫ ਰਿਕਾਰਡ ਹੈ। ਇਹਦਾ ਮਤਲਬ ਫੇਰ ਪਹਿਲਾਂ ਜੋ ਮਰਜ਼ੀ ਕਰੀਏ, ਬਾਅਦ ਜੋ ਮਰਜ਼ੀ ਕਰ ਦਈਏ, ਸਰਕਾਰਾਂ ਐਵੇਂ ਬਦਲਣਗੀਆਂ ਫੇਰ। ਜੇ ਜੁਰਿਸਡਿਕਸ਼ਨ ਦੀ ਗੱਲ ਕਰੀਏ, ਜੁਰਿਸਡਿਕਸ਼ਨ ਸ਼੍ਰੋਮਣੀ ਕਮੇਟੀ ਦੀ ਹੋਲੀ ਸੋਲੀ ਇੰਡੀਪੈਂਡੈਂਟ ਆ। ਇਹ 'ਚ ਕਿਸੇ ਢੰਗ ਦੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਇੱਕ ਥਾਣੇ ਦੇ ਵਿੱਚ ਐਸਐਚਓ ਬੈਠਾ, ਫਿਰ ਤਾਂ ਜੇ ਇੱਕ ਸਧਾਰਨ ਬੰਦਾ ਕਹਿੰਦਾ, ਲਿਆ ਰੋਜ਼ਨਾਮਚਾ ਫੜਾ ਵੀ ਪਰਚਾ ਮੈਂ ਦਰਜ ਕਰ ਦਿੱਤਾ, ਹੋ ਜਾਊਗਾ ਇਹ? ਇਹ ਕਨਸਟੀਟਿਊਸ਼ਨ ਉਹਦੇ ਕੋਲ ਰਾਈਟ ਹੈਗਾ ਕੋਈ? ਇਹ ਮੈਂ ਤਾਂ ਤੁਹਾਨੂੰ ਉਦਾਹਰਨਾਂ ਦੇ ਰਿਹਾ ਕਿ ਇਹਨਾਂ ਨੇ ਆ ਗੁਰਬਤਨ ਸਿੰਘ ਕੋਲੋਂ ਜਿਹੜਾ PIL ਪਵਾਈ। ਇਹ ਇੱਕ ਨੁਕਤਾ ਤੁਹਾਨੂੰ ਵੀ ਕੋਟ ਕਰਨ ਵਾਲਾ ਤੇ ਦੱਸਣ ਵਾਲਾ। ਇਹ PIL ਕੀ ਸੀ? PIL ਸੀ ਕਿ ਸਰਕਾਰ ਨੂੰ ਇੱਕ ਡਾਇਰੈਕਸ਼ਨ ਦਿਓ ਕਿ ਸਰਕਾਰ ਆਪਣੇ ਪੁਲਿਸ ਨੂੰ ਡਾਇਰੈਕਸ਼ਨ ਦੇਵੇ ਕਿ ਇਹਨਾਂ ਉੱਤੇ ਪਰਚਾ ਦਰਜ ਹੋਵੇ, ਤੇ ਹਾਈ ਕੋਰਟ ਦਾ ਜਾ ਕੇ ਦਰਵਾਜ਼ਾ ਖੜਕਾਇਆ। ਹੁਣ ਆ ਜਿਹੜੀ ਮੈਂ ਪਹਿਲਾ ਰਿਪਲਾਈ ਦਿੱਤਾ, ਇਹ ਰਿਪਲਾਈ ਹੈਗਾ ਜਿਹੜੀ 156(3) ਦੀ ਮੈਜਿਸਟਰੇਟ ਨੇ ਥੱਲਿਓਂ ਖਾਰਜ ਕੀਤੀ ਸੀ। ਜਿਹੜੀ ਹੁਣ ਇੱਕ ਇਹ ਵੀ ਮੈਟਰ ਆਪਾਂ ਨੂੰ ਦੇਖਣਾ ਪਊਗਾ ਕਿ ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਅਦਾਲਤ ਆ। ਪੁਲਿਸ ਨੇ ਕੋਈ ਐਕਸ਼ਨ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਉਹਨੇ ਕਿਹਾ ਜੀ ਅਸੀਂ ਸ਼੍ਰੋਮਣੀ ਕਮੇਟੀ ਦੀ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹ ਹਾਈ ਚੱਲ ਗਿਆ ਜੁਡੀਸ਼ੀਅਲ ਮੈਜਿਸਟਰੇਟ ਦੇ ਕੋਲ 156(3) ਥੱਲੇ। ਉਹਨਾਂ ਨੇ ਕਿਹਾ ਭਈ ਇਹ ਬਿਲਕੁਲ ਇਹ ਬਣਦਾ ਨਹੀਂਗਾ, ਇਹ ਜਿਹੜਾ ਆਰਡਰ ਆ, ਇਹ ਅਸੀਂ ਕਿਸੇ ਵੀ ਕਿਸਮ ਨਾਲ 156(3) ਦੀ ਡਾਇਰੈਕਸ਼ਨ ਨਹੀਂ ਦੇ ਸਕਦੇ, ਤੇ ਆਪਾਂ ਇਹਦੇ ਕੋਲ ਇੱਕ ਕੰਪਲੇਂਟ ਫਾਈਲ ਕਰ ਸਕਦਾ। ਉਹਦਾ ਆਰਡਰ ਦੀ ਕਾਪੀ ਮੇਰੇ ਕੋਲ ਇੱਥੇ ਵਿੱਚ ਹੈ ਨਹੀਂ, ਇਹਦੇ ਵਿੱਚ ਉਹ ਜਿਹੜੀ ਮੈਜਿਸਟਰੇਟ ਸਾਹਿਬ ਦੀ ਕਾਪੀ ਆ। ਔਰ ਇਹਨਾਂ ਨੇ ਕੀ ਕੀਤਾ? ਜਿਹਲੇ ਉਹਨੇ ਇਹ ਡਾਇਰੈਕਸ਼ਨ ਦੇ ਦਿੱਤੀ, ਹੁਣ ਉਹ ਕਿਹਨੇ ਇਨਕੁਆਇਰੀ ਕੀਤੀ ਸੀ ਸਾਰੀ 156(3) ਦੀ? ਉਹ ਪੁਲਿਸ ਨੇ ਕੀਤੀ ਸੀ। ਪੁਲਿਸ ਨੇ ਲਿਖ ਕੇ ਦੇ ਦਿੱਤਾ ਵੀ ਬਣਦਾ ਨਹੀਂ, ਤੇ ਮੈਜਿਸਟਰੇਟ ਸਾਹਿਬ ਨੇ ਬਿਲਕੁਲ ਫੈਸਲਾ ਕੀਤਾ ਕਿ ਇਹ ਕੋਈ 156(3) ਥੱਲੇ ਪਰਚਾ ਦਰਜ ਨਹੀਂ ਕੀਤਾ ਜਾ ਸਕਦਾ। ਜੇ ਪਟੀਸ਼ਨਰ ਨੂੰ ਕੋਈ ਸ਼ਿਕਾਇਤ ਆ ਤੇ ਇਸਤਗਾਸਾ ਫਾਈਲ ਕਰ ਲਵੇ, ਪ੍ਰਾਈਵੇਟ ਕੰਪਲੇਂਟ ਫਾਈਲ ਕਰ ਲਵੇ। ਇਹ ਮੈਂ ਨਹੀਂ ਕਹਿੰਦਾ, ਇਹ ਆਰਡਰ ਕਹਿੰਦਾ ਮੈਜਿਸਟਰੇਟ ਸਾਹਿਬ ਦਾ।